ਮੁੱਖ ਮੰਤਰੀ ਸਿਹਤ ਯੋਜਨਾ ਜਿਹੜੀ PUNJAB ਦੇ ਵਿੱਚ ਸ਼ੁਰੂ ਕੀਤੀ ਗਈ ਸੀਗੀ ਸਾਡੇ ਮਾਨਯੋਗ ਆਮ ਆਦਮੀ ਪਾਰਟੀ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦੁਆਰਾ ਤੇ ਸਾਡੇ PUNJAB ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੁਆਰਾ, ਉਹਦੀ ਅੱਜ ਅਸੀਂ ਘਰ ਘਰ ਜਾ ਕੇ ਰਜਿਸਟ੍ਰੇਸ਼ਨ ਜਿਹੜੀ ਆ ਉਹ ਕਰ ਰਹੇ ਹਾਂ। ਜੰਡਿਆਲਾ ਗੁਰੂ ਦੇ ਵਿੱਚ ਅਸੀਂ ਕਾਫੀ ਘਰਾਂ ਦੇ ਵਿੱਚ ਹੁਣ ਤੱਕ ਰਜਿਸਟ੍ਰੇਸ਼ਨ ਕਰ ਚੁੱਕੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਹੀ ਘਰ ਜਿਹੜੇ ਆ ਉਹ ਸਾਰੇ PUNJAB ਦੇ ਕਵਰ ਕਰ ਲਾਂਗੇ। ਲੋਕ ਇਸ ਸਕੀਮ ਨੂੰ ਲੈ ਕੇ ਬਹੁਤ ਉਤਸ਼ਾਹਿਤ ਨੇ, ਬਹੁਤ ਖੁਸ਼ ਨੇ, ਕਿਉਂਕਿ ਸਾਡੇ ਕੋਲੇ ਵੀ ਜਦੋਂ ਕਿਸੇ ਪਰਿਵਾਰ ਦਾ ਕੋਈ ਜੀਅ ਬਿਮਾਰ ਹੁੰਦਾ ਸੀਗਾ, ਜਦੋਂ ਉਹ ਇਲਾਜ ਵਾਸਤੇ ਜਾਂਦੇ ਸੀਗੇ ਤੇ ਬੜੀ ਕੰਡੀਸ਼ਨ ਮਾੜੀ ਹੁੰਦੀ ਆ, ਪੈਸੇ ਉੱਥੇ ਇਲਾਜ ਦੇ ਦਿੱਤੇ ਨਹੀਂ ਸੀਗੇ ਜਾਂਦੇ। ਬੜੇ ਫੋਨ ਆਉਂਦੇ ਸੀਗੇ ਕਿ ਹਸਪਤਾਲ ਵਾਲਿਆਂ ਨੂੰ ਕਹਿ ਦਿਓ ਕੁਝ ਪੈਸੇ ਘੱਟ ਕਰ ਲੈਣ। ਤੇ ਹੁਣ ਤਾਂ 10 ਲੱਖ ਦਾ ਬੀਮਾ ਹਰ ਪਰਿਵਾਰ ਨੂੰ ਜਿਹੜਾ ਮੁਫਤ ਸਿਹਤ ਦੀ ਸੁਰੱਖਿਆ ਜਿਹੜੀ ਆ ਉਹ ਦੇ ਦਿੱਤੀ ਗਈ ਆ। ਜੰਡਿਆਲਾ ਗੁਰੂ ਦੇ ਹਸਪਤਾਲ, ਚਾਹੇ ਪ੍ਰਾਈਵੇਟ ਚਾਹੇ ਸਰਕਾਰੀ, ਤੁਸੀਂ ਜਿਹਦੇ 'ਚ ਮਰਜ਼ੀ, ਅਵਲ ਤੇ ਰੱਬ ਨੂੰ ਲੋੜ ਨਾ ਹੀ ਪਾਵੇ, ਜੇ ਲੋੜ ਪੈਂਦੀ ਆ ਤੁਸੀਂ ਜਾ ਕੇ ਆਪਣਾ ਕੋਈ ਵੀ ਇਲਾਜ ਕਰਾ ਸਕਦੇ ਹੋ ਔਰ ਕਿਸੇ ਵੀ ਤਰ੍ਹਾਂ ਦਾ 1 ਰੁਪਈਆ ਵੀ ਜਿਹੜਾ ਤੁਹਾਡਾ ਉੱਥੇ ਨਹੀਂ ਲੱਗੂਗਾ। ਜਿੰਨੇ ਪੈਸੇ ਆ ਉਹ ਮਾਨ ਸਰਕਾਰ ਦਊਗੀ, ਆਮ ਆਦਮੀ ਪਾਰਟੀ ਦੀ ਸਰਕਾਰ ਦਊਗੀ, ਤੁਹਾਨੂੰ ਉਹਦੀ ਚਿੰਤਾ ਕਰਨ ਦੀ ਲੋੜ ਨਹੀਂ। ਸੋ ਇੱਕ ਬਹੁਤ ਵੱਡਾ ਬੋਝ ਜਿਹੜਾ ਆਪਣੇ ਪਰਿਵਾਰਾਂ ਦੇ ਉੱਤੇ ਸੀਗਾ, ਖਾਸ ਤੌਰ ਤੇ ਗਰੀਬ ਪਰਿਵਾਰਾਂ ਤੇ ਸੀਗਾ, ਕਿਉਂਕਿ ਦੇਖਿਆ ਕਿ ਜਦੋਂ ਕਿਸੇ ਪਰਿਵਾਰ ਦਾ ਜੀਅ ਬਿਮਾਰ ਹੋ ਜਾਂਦਾ ਸੀਗਾ ਤੇ ਛੋਟੇ-ਛੋਟੇ ਘਰ ਜਾਂ ਛੋਟੇ-ਛੋਟੀਆਂ ਜ਼ਮੀਨਾਂ ਉਹ ਵੀ ਵਿਕ ਜਾਂਦੀਆਂ ਸੀਗੀਆਂ ਹਸਪਤਾਲਾਂ ਦੇ ਵਿੱਚ। ਤੇ ਕਈ ਵਾਰੀ ਤੇ ਆਪਾਂ ਇਹ ਕਰਦੇ ਸੀਗੇ, ਆਪਾਂ ਹਸਪਤਾਲ ਲੈ ਕੇ ਹੀ ਨਹੀਂ ਜਾਂਦੇ ਆਪਣਾ ਮਰੀਜ਼, ਕਹਿੰਦੇ ਸੀ ਆਪਾਂ ਇੰਨੇ ਪੈਸੇ ਆਪਾਂ ਕਿੱਥੋਂ ਭਰਨੇ ਆ।